ਅੱਜ ਅਸੀਂ ਐਮਐਸਜੀ ਗੁਰੂ ਜੀ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਸਾਰੀ ਸਾਧ ਸੰਗਤ ਦੇਸ਼ ਵਿਦੇਸ਼ ਵਿੱਚ ਪੌਦੇ ਲਾ ਰਹੇ ਹਾਂ।
ਅੱਜ ਗ੍ਰੀਨੈਸ ਵੈਲਫੇਅਰ ਫੋਰਸ ਦੇ ਸਹਿਯੋਗ ਦੇ ਨਾਲ ਜੋ ਕੋਟਕਪੂਰਾ ਦੇ ਵਿੱਚ ਸਾਰੀ ਸਾਧ ਸੰਗਤ ਇਕੱਠੀ ਹੋ ਕੇ ਪੌਦੇ ਲਾ ਰਹੇ ਹੈ, ਇਹ ਦੇਸ਼ ਵਿਦੇਸ਼ ਦੇ ਵਿੱਚ, ਸਾਰੇ ਵਰਲਡ ਦੇ ਵਿੱਚ ਇਹ ਅੱਜ ਦੇ ਦਿਨ ਦੇ ਉੱਤੇ ਪੌਦੇ ਲਾ ਰਹੇ ਹੈ। ਬਹੁਤ ਵੱਡਾ ਉਪਰਾਲਾ ਹੈ ਔਰ ਇਹਨਾਂ ਦੀ ਗੁਰੂ ਜੀ ਦੀ ਸਿੱਖਿਆ ਬਹੁਤ ਵੱਡੀ ਹੈ ਕਿ ਜਿਹੜੇ ਇਸ ਘੋਰ ਕਲਯੁੱਗ ਦੇ ਵਿੱਚ ਇਹ ਆਪਦੀ ਜਿਹੜੀ ਮਨੁੱਖਤਾ ਦੀ ਸੇਵਾ ਨੂੰ ਸਮਰਪਿਤ ਹੋ ਕੇ ਅ, ਸੰਗਤ ਜਿਹੜੀ ਗ੍ਰੀਨੈਸ ਹੈ, ਇਹ ਆਪਣੇ ਪੌਦੇ ਲਾਉਂਦੀ ਹੈ, ਬਲੱਡ ਦਾਨ ਕੈਂਪ ਲਾਉਂਦੀ ਹੈ। ਬਹੁਤ ਵੱਡਾ ਉਪਰਾਲਾ ਹੈ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਔਰ ਅ, ਸਾਰੇ ਇਲਾਕਾ ਨਿਵਾਸੀਆਂ ਨੂੰ ਸ- ਬੇਨਤੀ ਕਰਦਾ ਕਿ ਇਹਨਾਂ ਦਾ ਸਹਿਯੋਗ ਕਰੋ ਤਾਂ ਜੋ ਜਿਹੜੇ ਪੌਦੇ ਲਾਉਣਗੇ, ਉਹਨਾਂ ਦੀ ਸਾਂਭ ਸੰਭਾਲ ਵੀ ਇਹਨਾਂ ਦੇ ਨਾਲ ਤੁਸੀਂ ਕਰਾ ਸਕੋ। ਬਹੁਤ ਬਹੁਤ ਧੰਨਵਾਦ ਜੀ, thank you.
ਮੈਂ ਡਾਕਟਰ ਮਨੋਜ ਕੁਮਾਰ, ਵੈਟਰਨਰੀ ਅਫਸਰ, ਪਸ਼ੂ ਹਸਪਤਾਲ, ਤੇ ਇੱਥੇ ਆਏ ਗ੍ਰੀਨੈਸ ਦੇ ਵੈਲਫੇਅਰ ਸੁਸਾਇਟੀ ਦੇ ਮੈਂਬਰ ਤੇ ਪੌਦਾ ਲਗਾਉਣ ਆ ਰਹੇ ਆ ਤੇ ਇਹਨਾਂ ਦੇ ਪੂਜਨੀਕ ਗੁਰੂ ਜੀ ਦੀ ਸਿੱਖਿਆ ਦੇ ਚੱਲਦੇ ਹੋਏ ਅੱਜ ਚੌਦਾਂ ਅਗਸਤ ਨੂੰ, ਜੋ ਕਿ ਕੱਲ ਪੰਦਰਾਂ ਅਗਸਤ ਆ, ਉਹਦੇ ਇੱਕ ਦਿਨ ਪਹਿਲਾਂ ਅਮ, ਬੂਟੇ ਲਗਾ ਰਹੇ ਆ ਤੇ ਇਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਆ ਇੱਥੇ ਪਹੁੰਚਣ ਦਾ। ਤੇ ਹੋਰ ਵੀ ਪੂਜਨੀਕ ਗੁਰੂ ਜੀ ਦੇ ਜਿਹੜੇ ਅ, ਕੰਮ ਚੱਲ ਰਹੇ ਆਪਣੇ ਮਾਨਵਤਾ ਭਲਾਈ ਦੇ, ਬਲੱਡ ਡੋਨੇਸ਼ਨ ਕੈਂਪ ਆ, ਅ, ਬੂਟੇ ਲਗਾਉਣੇ ਆ, ਹੋਰ ਕੰਮ ਬਥੇਰੇ ਆ ਤੇ ਉਹਦਾ ਵੀ ਆਪਾਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਧੰਨਵਾਦ ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਜੋ ਅਸੀਂ ਇੱਥੇ ਪੌਦਾ ਰੋਪਣ ਕਰ ਰਹੇ ਹਾਂ, ਇਹਦੀ ਸਿੱਖਿਆ ਸਾਨੂੰ ਸਾਡੇ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਤੋਂ ਮਿਲੀ ਹੈ। ਅੱਜ ਉਹਨਾਂ ਦਾ ਅਠਵੰਜਵਾਂ ਜਨਮ ਦਿਨ ਹੈ ਔਰ ਅਸੀਂ ਕੋਟਕਪੂਰਾ ਦੀ ਸਾਰੀ ਸਾਧ ਸੰਗਤ ਉਹਨਾਂ ਨੂੰ ਉਹਨਾਂ ਦੇ ਜਨਮ ਦਿਨ ਦੇ ਮੌਕੇ ਤੇ ਅਸੀਂ ਸਾਰੀ ਸਾਧ ਸੰਗਤ ਇੱਥੇ ਪੌਦੇ ਲਗਾ ਰਹੇ ਹਾਂ। ਔਰ ਇਹ ਉਹ ਸੇਵਾਦਾਰ ਨੇ ਜਿਨ੍ਹਾਂ ਨੂੰ ਸਤਿਗੁਰੂ ਜੀ ਨੇ ਸੱਤ ਕਰੋੜ ਸਾਧ ਸੰਗਤ ਨੂੰ ਨਸ਼ਿਆਂ ਤੋਂ ਮੁਕਤ ਕਰਵਾ ਕੇ ਇੱਥੇ ਨਵੀਂ ਜ਼ਿੰਦਗੀ ਦਿੱਤੀ ਹੈ। ਔਰ ਅੱਜ ਅਸੀਂ ਇੱਥੇ ਸਾਰੇ ਜਣੇ ਪੌਦਾ ਲਗਾ ਕੇ ਆਪਣੇ ਗੁਰੂ ਜੀ ਨੂੰ ਜਨਮ ਦਿਨ ਦੀ ਵਧਾਈ ਦੇ ਰਹੇ ਹਾਂ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।